ਅਸੀਂ ਮਾਨਯੋਗ ਮੈਂਬਰ ਸਕੱਤਰ, ਪੰਜਾਬ ਸਟੇਟ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਜੀਆਂ ਦੇ ਦਿਸ਼ਾ ਨਿ- ਨਿਰਦੇਸ਼ਾਂ ਅਨੁਸਾਰ ਅਤੇ ਮਾਨਯੋਗ ਸ਼੍ਰੀ ਰਾਜਿੰਦਰ ਅਗਰਵਾਲ, District and Session Judge cum Chairman, District Legal Service Authority Hoshiarpur ਜੀ ਦੀ ਯੋਗ ਅਗਵਾਈ ਹੇਠ ਕੱਲ੍ਹ ਮਿਤੀ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਅ, ਨੈਸ਼ਨਲ ਲੋਕ ਅਦਾਲਤ ਲਗਾਉਣ ਜਾ ਰਹੇ ਹਾਂ, ਜੋ ਕਿ ਜਿਸ ਵਿੱਚ ਅਸੀਂ ਜ਼ਿਲ੍ਹਾ ਹੈੱਡਕੁਆਟਰ ਹੁਸ਼ਿਆਰਪੁਰ ਅਤੇ ਸਬ ਡਿਵੀਜ਼ਨਾਂ ਦਸੂਹਾ, ਮੁਕੇਰੀਆਂ ਅਤੇ ਗੜ੍ਹਸ਼ੰਕਰ ਵਿੱਚ ਕਨਸਟੀਟਿਊਸ਼ਨ ਕਰ ਰਹੇ ਹਾਂ। ਇਹਨਾਂ ਬੈਂਚਿਸ ਦੇ ਵਿੱਚ ਹਰ ਤਰ੍ਹਾਂ ਦੇ ਸਿਵਲ ਮੁਕੱਦਮੇ, criminal compoundable cases, pre litigative cases ਅਤੇ ਰੈਵਨਿਊ ਦੇ ਕੇਸਿਸ ਟੇਕ ਅਪ ਕੀਤੇ ਜਾਣਗੇ। ਇਹਨਾਂ ਬੈਂਚਾਂ ਦੇ ਵਿੱਚ ਅਸੀਂ ਸਿਵਲ ਅਦਾਲਤਾਂ ਅਤੇ ਰੈਵਨਿਊ ਅਦਾਲਤਾਂ ਦੇ ਬੈਂਚਾਂ ਦਾ ਗਠਨ ਕਰਨ ਜਾ ਰਹੇ ਹਾਂ ਤੇ ਮੇਰੀ ਇਸ ਰਾਹੀਂ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਉਹ ਆਪਣੇ ਆਪਣੇ ਏਰੀਏ ਦੇ ਆਪਣੇ ਆਪਣੇ ਕੇਸ ਸੰਬੰਧਿਤ ਅਦਾਲਤਾਂ ਵਿੱਚ ਜਾ ਕੇ ਟੇਕ ਅਪ ਕਰਵਾਉਣ ਅਤੇ ਲੋਕ ਅਦਾਲਤਾਂ ਦਾ ਵੱਧ ਤੋਂ ਵੱਧ ਫਾਇਦਾ ਲੈਣ। ਇਹਨਾਂ ਲੋਕ ਅਦਾਲਤਾਂ ਦੇ ਨਾਲ ਉਹਨਾਂ ਦੇ ਸਮੇਂ ਅਤੇ ਧਨ ਦਾ ਬਹੁਤ ਬਚਤ ਹੁੰਦੀ ਹੈ ਅਤੇ ਉਹਨਾਂ ਦੇ ਸਾਰੇ ਡਿਸਪਿਊਟ ਇੱਕ ਜਗ੍ਹਾ ਤੇ ਬੈਠ ਕੇ ਸਮਝੌਤੇ ਰਾਹੀਂ ਖਤਮ ਕਰਵਾਏ ਜਾਂਦੇ ਹਨ। ਇਸ ਤੋਂ ਇਲਾਵਾ ਇਹਨਾਂ ਲੋਕ ਅਦਾਲਤਾਂ ਦੇ ਬੈਂਚਾਂ ਦੇ ਵਿੱਚ ਅਸੀਂ ਟ੍ਰੈਫਿਕ ਚਲਾਨ ਵੀ ਟੇਕ ਅਪ ਕਰਾਂਗੇ। ਜਿਨ੍ਹਾਂ ਲੋਕਾਂ ਦੇ ਟ੍ਰੈਫਿਕ ਚਲਾਨ ਹਜੇ ਅਦਾਲਤਾਂ ਵਿੱਚ ਪੈਂਡਿੰਗ ਹਨ ਜਾਂ ਨਵੇਂ ਕੱਟੇ ਗਏ ਹਨ, ਉਹ ਆਪਣੇ ਆਪਣੇ ਸੰਬੰਧਿਤ ਏਰੀਏ ਦੀ ਅਦਾਲਤ ਦੇ ਵਿੱਚ ਆ ਕੇ ਆਪਣੇ ਆਪਣੇ ਟ੍ਰੈਫਿਕ ਚਲਾਨ ਵੀ ਟੇਕ ਅਪ ਕਰਵਾਉਣ ਅਤੇ ਉਹਨਾਂ ਦਾ ਨਿਪਟਾਰਾ ਵੀ ਕਰਵਾਉਣ। ਇੱਥੇ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਹਾਂ, ਜੋ ਫੈਸਲੇ ਲੋਕ ਅਦਾਲਤ ਦੇ ਬੈਂਚਾਂ ਰਾਹੀਂ ਕੀਤੇ ਜਾਂਦੇ ਹਨ, ਇਹਨਾਂ ਫੈਸਲਿਆਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ। ਇਹ ਫਾਈਨਲ ਫੈਸਲਾ ਹੁੰਦਾ ਹੈ ਅਤੇ ਲੋਕਾਂ ਦਾ ਡਿਸਪਿਊਟ ਆਉਣ ਵਾਲੇ ਸਮੇਂ ਲਈ ਹਰ ਸਮੇਂ ਲਈ ਖਤਮ ਹੋ ਜਾਂਦਾ ਹੈ। ਧੰਨਵਾਦ।